ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨਿਊਜ਼ੀਲੈਂਡ ਦੇ auckland ਦੇ ਵਿੱਚ ਪਬਲਿਕ ਟਰਾਂਸਪੋਰਟ ਦੇ ਉੱਤੇ ਡਰਾਈਵਰਾਂ ਤੇ ਯਾਤਰੀਆਂ ਦੇ ਉੱਤੇ ਹੋਣ ਵਾਲੇ ਹਮਲਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਬੀਤੇ ਸ਼ੁੱਕਰਵਾਰ ਦੀ ਗੱਲ ਕਰੀਏ ਤਾਂ ਈਸਟ auckland ਦੀ ਇੱਕ ਬੱਸ ਦੇ ਉੱਤੇ ਇੱਕ ਸੋਲਾਂ ਸਾਲਾ ਵਿਦਿਆਰਥੀ ਤੇ ਇੱਕ ਔਰਤ ਦੇ ਵੱਲੋਂ ਬੁਰੀ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ ਤੇ ਇਸ ਨੂੰ ਜ਼ਖਮੀ ਕਰ ਦਿੱਤਾ ਗਿਆ। ਇਸ ਦੇ ਦੰਦ ਵੀ ਤੋੜੇ ਗਏ ਤੇ ਚਿਹਰੇ ਤੇ ਕਾਫੀ ਨੁਕਸਾਨ ਪਹੁੰਚਾਇਆ ਗਿਆ। ਉਧਰ ਦੱਸ ਚਾਹੁੰਦੇ ਕਿ ਪੌਂਸਨ ਬੇ ਦੇ ਵਿੱਚ ਵੀ ਬੀਤੇ ਕੁਝ ਮਹੀਨੇ ਪਹਿਲਾਂ ਇੱਕ ਬੱਸ ਡਰਾਈਵਰ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਹਮਲਾ ਹੋਇਆ ਸੀ। ਏਟੀ ਦੇ ਅੰਕੜੇ ਦੇ ਮੁਤਾਬਿਕ ਦੇਖਿਆ ਜਾਵੇ ਤਾਂ ਬੀਤੇ ਦੋ ਸਾਲਾਂ ਦੇ ਵਿੱਚ ਇਹਨਾਂ ਹਮਲਿਆਂ ਦੇ ਵਿੱਚ ਦੁੱਗਣੇ ਤੋਂ ਵੱਧ ਦਾ ਵਾਧਾ ਹੋਇਆ ਹੈ। ਦੋ ਹਜ਼ਾਰ ਬਾਈ ਦੀ ਗੱਲ ਕੀ- ਕਰੀਏ ਤਾਂ ਇਸ ਦੇ ਵਿੱਚ ਚੌਵੀ ਦੇ ਕਰੀਬ ਮਾਮਲੇ ਦਰਜ ਕੀਤੇ ਗਏ ਸਨ ਤੇ ਦੋ ਹਜ਼ਾਰ ਤੇਈ ਤੇ ਹੁਣ ਤੱਕ ਦੀ ਗੱਲ ਕਰੀਏ ਤਾਂ ਇਸੇ ਇਹ ਵੱਧ ਕੇ ਦੁੱਗਣੇ ਤੋਂ ਵੀ ਵੱਧ ਹੋ ਚੁੱਕੇ ਨੇ। ਉਧਰ ਟਰਾਂਸਪੋਰਟ ਮਿਨਿਸਟਰ ਸਿਮੀਅਨ ਬਰਾਊਨ ਦੇ ਮੁਤਾਬਿਕ ਕੋਵਿਡ ਉੱਨੀ ਤੋਂ ਬਾਅਦ ਪਹਿਲਾਂ ਹੀ auckland ਟਰਾਂਸਪੋਰਟ ਦੀਆਂ ਬੱਸਾਂ ਦੇ ਵਿੱਚ ਡਰਾਈਵਰਾਂ ਦੀ ਕਮੀ ਹੈ ਤੇ ਅਜਿਹੇ ਹਮਲੇ ਤੇ ਅਜਿਹੀਆਂ ਘਟਨਾਵਾਂ ਹੋਰ ਇਹਨਾਂ ਦੇ ਉੱਤੇ ਬੁਰਾ ਅਸਰ ਪਾਉਂਦੀਆਂ ਨੇ। ਉਹਨਾਂ ਮੁਤਾਬਿਕ ਇਹਨਾਂ ਘਟਨਾਵਾਂ ਨੂੰ ਘੱਟ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ, ਪਰ ਲੋਕ ਹਜੇ ਵੀ ਨਹੀਂ ਸਮਝਦੇ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਘਟਾਉਣ ਦੇ ਲਈ ਹੋਰ ਕਾਫੀ ਸਾਰੇ ਕੰਮ ਕੀਤੇ ਜਾ ਰਹੇ ਨੇ।